ਕੀ ਤੁਹਾਨੂੰ ਇਸ ਦੇ ਵਿੱਚ ਹੁਣ ਅੱਗੇ ਕੀ ਸੰਭਾਵਨਾਵਾਂ ਨਜ਼ਰ ਆਉਂਦੀਆਂ ਆ? ਇਹ ਵਧੂਗਾ ਜਾਂ ਇੱਥੇ ਥੰਮ ਜਾਊਗਾ? ਦੋਨਾਂ ਦਾ ਜਿਹੜਾ ਖੂਨ ਉਬਾਲੇ ਮਾਰਦਾ ਸੀਗਾ ਉਹ ਥੋੜਾ ਜਿਹਾ ਠੰਡਾ ਹੋਊਗਾ ਜਾਂ ਹੋਰ ਅੱਗੇ ਵਧੂਗਾ?
ਹਾਂ, ਇਹ ਦੇਖੋ ਜੀ, ਸਾਨੂੰ ਲੱਗਦਾ ਵੀ ਜਿਸ ਕਿਸਮ ਨਾਲ ਦੋਵਾਂ ਮੁਲਕਾਂ ਨੇ ਬੜਾ ਆਪਾਂ ਕਹਿ ਸਕਦੇ ਵੀ ਕੰਟਰੋਲਡ ਰਿਐਕਸ਼ਨ ਕਰਿਆ ਹੈਗਾ, ਉਹਦੇ ਚੋਂ ਇਹ ਸੰਭਾਵਨਾਵਾਂ ਨਹੀਂ ਹੈਗੀਆਂ ਵੀ ਇਹ ਜੰਗ ਵੱਲ ਜਾਊਗਾ। ਸੋ ਛੋਟੀਆਂ-ਮੋਟੀਆਂ ਝੜਪਾਂ ਨੇ ਜਿਹੜੀਆਂ, ਜਿਸ ਤਰ੍ਹਾਂ ਅੱਗੇ ਵੀ ਆਮ ਸਮਿਆਂ ਵਿੱਚ ਵੀ ਸੀਜ਼ ਫਾਇਰ ਰੁਕ ਜਾਂਦਾ, ਖਤਮ ਹੋ ਜਾਂਦਾ, ਜਾਂ ਜਿਹੜੀ ਗੋਲੀਬਾਰੀ ਆ ਸਰਹੱਦ ਤੇ ਚੱਲਦੀ ਆ, ਕਈ ਕਈ ਦਿਨ ਚੱਲਦੀ ਰਹਿੰਦੀ ਆ।
ਅੱਛਾ।
ਸੋ ਉਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਵਾਪਰਨਗੀਆਂ। ਸੋ ਅਗਲੇ 2 ਦਿਨ ਕਰੂਸ਼ੀਅਲ ਆਇਆ। ਹੁਣ ਭਾਰਤ ਨੂੰ ਇਹ ਹੈਗਾ ਵੀ ਪਾਕਿਸਤਾਨ ਜੇ ਵੱਡਾ ਰਿਐਕਸ਼ਨ ਕਰਦਾ ਤਾਂ ਫਿਰ ਭਾਰਤ ਵੀ ਕਾਊਂਟਰ ਰਿਐਕਸ਼ਨ ਕਰ ਸਕਦਾ।
ਹੂੰ।
ਸਾਨੂੰ ਨਹੀਂ ਲੱਗਦਾ ਵੀ ਪਾਕਿਸਤਾਨ ਬਹੁਤ ਵੱਡਾ ਕੋਈ ਰਿਐਕਸ਼ਨ ਕਰੇਗਾ। ਜੇ ਪਾਕਿਸਤਾਨ ਨੇ ਕਰਿਆ ਵੀ, ਉਹ ਵੀ ਕੰਟਰੋਲਡ ਕਰੇਗਾ। ਜਿੰਨਾ ਕੁ ਪਹਾੜੀਆਂ ਜਿਹਾਂ ਵਿੱਚ ਭਾਰਤ ਨੇ ਬੰਬ ਚਲਾ ਦਿੱਤੇ, ਉਨੀਆਂ ਕੁ ਪਹਾੜੀਆਂ ਵਿੱਚ ਆ ਜਿਹੜਾ ਪਾਕਿਸਤਾਨ ਆ ਉਹ ਚਲਾ ਸਕਦਾ ਹੈਗਾ। ਹਾਲ ਦੀ ਘੜੀ ਇੱਕ ਗੱਲ ਤਾਂ ਮੰਨਣ ਵਾਲੀ ਹੈਗੀ ਆ ਵੀ ਮਿਲਟਰੀ ਦੇ ਪੱਖ ਤੋਂ, ਹਥਿਆਰਾਂ ਦੇ ਪੱਖ ਤੋਂ ਪਾਕਿਸਤਾਨ ਭਾਰਤ ਤੋਂ ਬਹੁਤ ਪਿੱਛੇ ਆ। ਇਸ ਗੱਲ ਵਿੱਚ ਕੋਈ ਵੀ ਦੋ ਰਾਵਾਂ ਨਹੀਂ ਹੈਗੀਆਂ।
ਹੂੰ, ਹੂੰ, ਹੂੰ,
ਸੋ ਭਾਰਤ ਕੋਲ ਜੇ 100% ਆ ਤਾਂ ਪਾਕਿਸਤਾਨ ਕੋਲ 20 ਜਾਂ 25 ਜਾਂ 30% ਹੀ ਆ। ਸੋ 70% ਦਾ ਗੈਪ ਉਹਨਾਂ ਦਾ, ਜਿਹੜੀ ਜਿਸ ਤਰ੍ਹਾਂ ਮਿਲਟਰੀ ਦੀ ਗਿਣਤੀ ਜਿਹੜੀ ਭਾਰਤ ਕੋਲ ਵੀ ਕਿੰਨੀ ਆ, ਕਿੰਨੇ ਫੌਜੀ ਨੇ, ਕਿੰਨੇ ਜਹਾਜ਼, ਕਿੰਨੇ ਹਥਿਆਰ ਜਾਂ ਕਿੰਨੇ ਜਿਹੜੀਆਂ ਮਿਜ਼ਾਈਲਸ ਨੇ, ਕਿੰਨੇ ਜਿਹੜੇ ਹਵਾਈ ਜਹਾਜ਼, ਉਹ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਿਲਾ ਕੇ ਭਾਰਤ ਪਾਕਿਸਤਾਨ ਤੋਂ ਕਾਫੀ ਜਿਹੜਾ ਹੈਗਾ ਅੱਗੇ ਲੀਵਰੇਜ ਤੇ ਹੈਗਾ। ਸੋ ਉਹ ਪਾਕਿਸਤਾਨ ਨੂੰ ਵੀ ਪਤਾ ਹੈਗਾ ਵੀ ਜੇ ਸਿੱਧੀ ਕਨਵੈਨਸ਼ਨਲ ਵਾਰ ਹੁੰਦੀ ਹੈਗੀ, ਉਹਦੇ ਚੋਂ ਪਾਕਿਸਤਾਨ ਲਈ ਜਿੱਤ ਬਹੁਤੀ ਸੌਖੀ ਨਹੀਂ ਹੈ। ਉਹ ਇਸੇ ਕਰਕੇ ਹੀ ਉਹ ਆਪਣੇ ਜਿਹੜਾ ਹੈਗਾ ਅਲਾਈਜ਼ ਤੇ ਨਿਰਭਰ ਕਰ ਰਿਹਾ ਹੈਗਾ, ਚਾਈਨਾ ਨਾਲ ਕਰ ਰਿਹਾ ਹੈਗਾ। ਹੁਣ ਚਾਈਨਾ ਦਾ ਇੱਕ ਰਿਪਰੈਜ਼ੈਂਟੇਟਿਵ ਭਾਰਤ ਦੇ ਕਿਸੇ ਟੀਵੀ ਚੈਨਲ ਤੇ ਬੋਲ ਰਿਹਾ, ਉਹਨੂੰ ਸਿੱਧਾ ਸਵਾਲ ਹੀ ਭਾਰਤ ਦੇ ਉਹਨੇ ਪੁੱਛਿਆ ਸੀਗਾ ਪੱਤਰਕਾਰ ਨੇ ਵੀ ਤੁਸੀਂ ਪਾਕਿਸਤਾਨ ਨਾਲ ਕਿੰਨਾ ਕੁ ਖੜੇ ਹੋ ਤੇ ਭਾਰਤ ਨਾਲ ਕਿੰਨਾ ਕੁ ਖੜੇ ਹੋ, ਵੀ ਤੁਸੀਂ ਜੇ ਭਾਰਤ ਦੇ ਵਿਰੁੱਧ ਜਾਂਦੇ ਹੋ ਤਾਂ ਤੁਸੀਂ ਇੱਕ ਵੱਡੀ ਮਾਰਕੀਟ ਆ ਜਿਹੜੀ ਲੂਜ਼ ਕਰ ਲਓਗੇ।
ਹੂੰ।
ਹੁਣ ਉਹਨੇ ਬਹੁਤ ਸਿੱਧਾ ਜਵਾਬ ਦਿੱਤਾ, ਕਿਉਂਕਿ ਚਾਈਨਾ ਵਾਲੇ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਸਿਰਫ ਵਪਾਰ ਨਹੀਂ ਕਰਦੇ, ਉਹ ਫੌਜੀਆਂ ਵਾਂਗ ਵਪਾਰ ਕਰਦੇ ਆ। ਜਿਹੜੇ ਉਹਦੇ ਸ਼ਬਦ ਮੈਂ ਸੁਣੇ, ਉਹ ਕਹਿੰਦਾ ਵੀ ਜਿਹੜਾ ਚਾਈਨਾ ਹੈਗਾ ਉਹ ਭਾਰਤ ਤੋਂ 5 ਗੁਣਾ ਵੱਡੀ ਇਕਨੋਮੀ ਆ, ਵੀ ਅਸੀਂ 5 ਗੁਣਾ ਅੱਗੇ ਹੈਗੇ ਆ ਭਾਰਤ ਤੋਂ।
ਹੂੰ, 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 ਹੂੰ। ਹੂੰ।
ਇਹ ਹੁਣ ਭਾਰਤ ਨੇ ਸੋਚਣਾ ਵੀ ਸਾਨੂੰ ਛੱਡ ਕੇ ਉਹਦਾ ਸਰ ਜੂਗਾ ਕਿ ਨਹੀਂ ਸਰ ਜੂਗਾ। ਉਹਨੇ ਭਾਰਤ ਦੇ ਪਾਲੇ 'ਚ ਬਾਲ ਸਿੱਟਦੀ ਵੀ ਤੁਸੀਂ ਸਾਨੂੰ ਛੱਡਣਾ ਚਾਹੁੰਦੇ ਜਾਂ ਨਹੀਂ ਛੱਡਣਾ ਚਾਹੁੰਦੇ।
ਹੂੰ।
ਦੂਸਰਾ ਉਹਨੇ ਕਿਹਾ ਹੈਗਾ ਵੀ ਪਾਕਿਸਤਾਨ ਸਾਡਾ ਸਿੱਧਾ ਅਲਾਈ ਹੈਗਾ, ਵੀ ਇਹਦੀ ਪ੍ਰਭੂ ਸੱਤਾ ਤੇ ਜੇ ਕੋਈ ਆਂਚ ਆਉਂਦੀ ਹੈਗੀ ਆ ਤਾਂ ਅਸੀਂ ਇੱਕ ਚਟਾਨ ਵਾਂਗ ਆ ਜਿਹੜਾ ਪਾਕਿਸਤਾਨ ਨਾਲ ਖੜਾਂਗੇ। ਸੋ ਪਾਕਿਸਤਾਨ ਇਹ ਆਪਾਂ ਕਿਹਾ ਵੀ ਮਿਲੀਟਰੀਲੀ ਆਪਣੇ ਤੌਰ ਤੇ ਜਿਹੜਾ ਹੈਗਾ ਇੰਨਾ ਇਕਵਿਪਡ ਨਹੀਂ ਹੈਗਾ। ਉਹ ਅਲਾਈਜ਼ ਨੂੰ ਹੁਣ ਤੁਰਕੀ ਨੂੰ ਵੀ ਉਹਨੇ ਜਿਹੜਾ ਅਜ਼ਰਬਾਈਜਾਨ ਦਾ ਵੀ ਅੱਜ ਆ ਗਿਆ ਹੋਇਆ, ਉਹਨਾਂ ਨੇ ਵੀ ਪਾਕਿਸਤਾਨ ਦੀ ਹਮਾਇਤ ਕਰੀ ਹੈਗੀ ਆ। ਤੁਰਕੀ
ਤੁਰਕੀ ਨੇ ਵੀ ਕਰਤੀ। ਹੂੰ।
ਦੀ ਨੇਵੀ ਦਾ ਵੀ ਪਤਾ ਲੱਗਿਆ ਵੀ ਕੁਛ ਨਾ ਕੁਛ ਮੂਵਮੈਂਟਸ ਆ ਤੁਰਕੀ ਦੀ ਨੇਵੀ ਦੀਆਂ, ਕਿਉਂਕਿ ਤੁਰਕੀ ਤੇ ਪਾਕਿਸਤਾਨ ਲਗਾਤਾਰ ਬਹੁਤ ਲੰਮੇ ਸਮੇਂ ਤੋਂ ਮੁਸਲਿਮ ਮੁਲਕ ਹੋਣ ਕਰਕੇ ਲੰਬੇ ਅਲਾਈ ਤੁਰੇ ਆਉਂਦੇ ਨੇ। ਸੋ ਪਾਕਿਸਤਾਨ ਮਿਲੀਟਰੀਲੀ ਭਾਰਤ ਤੋਂ ਪਿੱਛੇ ਹੈਗਾ, ਪਰ ਉਹ ਆਪਣੇ ਜਿਹੜੇ ਅਲਾਈਅੰਸਸ ਆ ਜੇ ਉਹਨਾਂ ਨੂੰ ਪ੍ਰਮੋਟ ਕਰ ਲੈਂਦਾ। ਸੋ ਜੇ ਚਾਈਨਾ ਦਾ, ਹੁਣ ਚਾਈਨਾ ਦਾ ਰੋਲ ਕੀ ਆ, ਉਹ ਅੱਗੇ ਆਪਾਂ ਵਿਚਾਰ ਕਰਦੇ ਹੈਗੇ ਆ। ਸੋ ਉਸ ਨਾਲ ਆ ਜਿਹੜਾ ਬੈਲੈਂਸ ਬਣਿਆ ਰਹੂਗਾ ਵੀ ਬਹੁਤ ਜ਼ਿਆਦੇ ਤੀਬਰ ਔਰ ਤਿੱਖੀ ਤੇ ਭਿਆਨਕ ਜੰਗ ਹੋਣ ਦੀਆਂ ਹਾਲੇ ਕੋਈ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀਆਂ।
ਜੀ, ਉਦਾਂ ਜੇ ਦੇਖਿਆ ਜਾਵੇ ਚਾਈਨਾ ਨੇ ਹੁਣੇ-ਹੁਣੇ PL-15 ਮਿਜ਼ਾਈਲਾਂ ਜਿਹੜੀਆਂ ਪਾਕਿਸਤਾਨ ਨੂੰ ਐਕਸਪ੍ਰੈਸ ਡਿਲੀਵਰੀ ਕੀਤੀ ਆ, ਇਹ 2 ਵੀਕ ਪਹਿਲਾਂ ਦੀ ਜਿਹੜੀ ਗੱਲ ਆ। ਉਹਨਾਂ ਦਾ ਹੀ ਜਿਹੜਾ J-10 fighter, ਜਿਹੜੇ ਫਾਈਟਰ ਜੈਟ ਆ, ਉਹਨਾਂ ਦੀ ਵਰਤੋਂ ਪਾਕਿਸਤਾਨ ਵਾਲੇ ਜਿਹੜੇ ਉਹ ਕਰਦੇ ਆ। ਰਫੇਲ ਨੂੰ ਸਿੱਟਣ ਵਾਲੀ ਗੱਲ ਆਪਣਾ।
ਜਿਹੜੀ PL-15 ਆ, ਉਹ ਰਫੇਲ ਨੂੰ ਸਿੱਟਣ ਵਾਲੀ ਜਿਹੜੀ ਮਿਜ਼ਾਈਲ ਹੈਗੀ ਆ ਨਾ।
ਹਾਂਜੀ।
ਰਫੇਲ ਨੂੰ ਕਾਊਂਟਰ ਕਰਨ ਵਾਲੀ ਜਿਹੜੀ ਮਿਜ਼ਾਈਲ ਆ PL-15 ਆ। ਸੋ ਬਿਲਕੁਲ ਤੁਹਾਡੀ ਠੀਕ ਗੱਲ ਹੈ ਕਿ ਵੀ 2 ਹਫ਼ਤੇ ਪਹਿਲਾਂ ਬਹੁਤ ਤੇਜ਼ ਡਿਲੀਵਰੀ ਆ ਜਿਹੜੀ ਹੋਈ ਹੈਗੀ, 100 ਦੇ ਕਰੀਬ ਮਿਜ਼ਾਈਲਾਂ, ਜਿਹੜੀ ਮੇਰੇ ਕੋਲ ਰਿਪੋਰਟ ਹੈਗੀ ਆ ਵੀ 100 ਦੇ ਕਰੀਬ ਮਿਜ਼ਾਈਲਾਂ ਨੇ ਜਿਹੜੀਆਂ ਉਹ PL-15 ਆ, ਜਿਹੜੀ ਬਹੁਤ ਕਰੂਸ਼ੀਅਲ ਮਿਜ਼ਾਈਲ ਹੈਗੀ ਆ। ਸੋ ਰਾਫੇਲ ਨੂੰ ਕਾਊਂਟਰ ਕਰਨ ਲਈ ਤੇ ਉਹਨੂੰ ਉੱਥੋਂ ਉੜਦੇ ਸਾਰ ਹੀ ਉੱਪਰੋਂ ਜਾ ਕੇ ਮਾਰ ਲੈਣਾ, ਤੇ ਨਾਲੇ ਜਿਹੜੇ SL-15 ਹੈਗੇ ਆ ਕਿ ਜਿਹੜੇ ਜਿਹੜੇ ਦੂਸਰੇ ਜਹਾਜ਼ ਨੇ, ਸੋ ਉਹ ਕਾਫੀ ਆ, ਉਹ ਰਫੇਲ ਦੇ ਬਰਾਬਰ ਨੇ। ਉਹ ਕਹਿੰਦੇ ਵੀ ਟੈਕਨੀਕ ਦੇ ਤੌਰ ਤੇ ਜਿਹੜੇ ਚਾਈਨਾ ਦੇ ਜਹਾਜ਼ ਨੇ ਜਿਹੜੇ ਉਹਨਾਂ ਨੇ ਭੇਜੇ ਹੈਗੇ ਆ, ਉਹ।